ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਰਵਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੀਆਂ ਕੁਝ ਵੱਡੇ ਖਬਰਾਂ ਤੇ। ਆਮ ਆਦਮੀ ਪਾਰਟੀ ਦੇ ਆਗੂ ਬਲਤੇਜ ਸਿੰਘ ਪੰਨੂ ਨੇ ਪੇਸ਼ ਕੀਤਾ ਪੰਜਾਬ ਪੁਲਿਸ ਦਾ ਸਾਲ 2025 ਦਾ ਰਿਪੋਰਟ ਕਾਰਡ। ਪੰਜਾਬ ਸਰਕਾਰ ਵੱਲੋਂ ਵਿੱਢੀ ਗਈ ਮੁਹਿੰਮ ਯੁੱਧ ਨਸ਼ੇ ਵਿਰੁੱਧ ਬਾਰੇ ਦਿੱਤੀ ਜਾਣਕਾਰੀ।
ਨਸ਼ਾ ਮੁਕਤੀ ਮੋਰਚਾ ਜਿਹੜਾ ਉਹਦਾ ਪਾਰਟ ਹੈ ਇੱਕ, ਉਹਦਾ ਸੈਕੰਡ ਫੇਜ਼ ਸਟਾਰਟ ਹੋਣਾ। ਯੁੱਧ ਨਸ਼ਿਆਂ ਵਿਰੁੱਧ ਭਗਵੰਤ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਨੇ ਇੱਕ ਬਹੁਤ ਵੱਡੀ ਕਮਿਟਮੈਂਟ ਦੇ ਨਾਲ 1 ਮਾਰਚ 2025 ਨੂੰ ਸ਼ੁਰੂ ਕੀਤਾ ਸੀ ਔਰ ਇਹਦੇ ਲਗਭਗ 300 ਦਿਨ ਜਿਹੜੇ ਆ ਉਹ ਮੁਕੰਮਲ ਹੋਣ ਵਾਲੇ ਆ। ਇਹਦੇ ਦੌਰਾਨ ਜਿਹੜੇ ਕੇਸ ਨੇ ਉਹ 28,485 ਰਜਿਸਟਰਡ ਕੀਤੇ ਗਏ ਆ ਔਰ 41,517 ਲੋਕਾਂ ਨੂੰ ਇਹਦੇ ਵਿੱਚ ਜਿਹੜਾ ਉਹ ਦੋਸ਼ੀ ਬਣਾਇਆ ਗਿਆ। ਔਰ ਪੰਜਾਬ ਪੁਲਿਸ ਨੇ ਇਹਦੇ ਵਿੱਚ ਬਹੁਤ ਸ਼ਾਨਦਾਰ ਕਾਰਗੁਜ਼ਾਰੀ ਦਿਖਾਉਂਦਿਆਂ ਹੋਇਆ ਜਿਹੜੀ ਆ ਉਹ 1819.669 ਕਿਲੋ ਹੈਰੋਇਨ ਜਿਹੜੀ ਆ ਉਹ ਫੜੀ ਆ। ਸਮੈਕ ਜਿਹੜੀ ਆ ਉਹ 0.266 ਫੜੀ ਆ। ਅਫੀਮ 594 ਕਿਲੋ ਤੋਂ ਵੱਧ ਫੜੀ ਆ ਔਰ ਡੋਡੇ ਜਿਹੜੇ ਪੋਪੀ ਹਸਕ ਨੇ ਉਹ 27,160 ਕਿਲੋ ਜਿਹੜੇ ਉਹ ਫੜੇ ਨੇ। ਚਰਸ ਜਿਹੜੀ ਆ ਉਹ 40 ਕਿਲੋ ਦੇ ਕਰੀਬ ਫੜੀ ਆ। ਗਾਂਜਾ 577 ਕਿਲੋ ਦੇ ਕਰੀਬ ਫੜਿਆ। ਕੋਕੇਨ ਜਿਹੜੀ ਆ ਉਹ 4.364 ਕਿਲੋ ਫੜੀ ਆ। ਆਈਸ ਡਰੱਗ ਉਹ 25 ਕਿਲੋ ਤੋਂ ਵੱਧ ਜਿਹੜੀ ਉਹ ਫੜੀ ਆ ਇਹਨਾਂ ਦਿਨਾਂ ਦੇ ਦੌਰਾਨ। ਔਰ ਇੰਜੈਕਸ਼ਨ ਜਿਹੜੇ ਨੇ ਉਹ 1666 ਔਰ ਇੰਟੌਕਸੀਕੈਂਟ ਪਾਊਡਰ ਜਿਹੜਾ ਹੈ ਉਹ 40 ਕਿਲੋ ਦੇ ਕਰੀਬ ਫੜਿਆ। ਔਰ ਜਿਹੜੀਆਂ ਗੋਲੀਆਂ ਤੇ ਕੈਪਸੂਲ ਜਿਹੜੀਆਂ ਮੈਡੀਕਲ ਨਸ਼ਾ ਹੈ ਜਿਹੜੇ ਜਿਨ੍ਹਾਂ ਦੇ ਉੱਤੇ ਪਾਬੰਦੀ ਹੈ ਉਹ ਇਹ ਫੜੀਆਂ ਨੇ 46 ਲੱਖ।
ਪੰਜਾਬ ਸਰਕਾਰ ਵੱਲੋਂ ਸ਼ਹੀਦੀ ਸਭਾ ਦੌਰਾਨ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸੁਰੱਖਿਆ ਇੰਤਜ਼ਾਮ ਕੀਤੇ ਪੁਖਤਾ। 3400 ਤੋਂ ਵੱਧ ਸੁਰੱਖਿਆ ਕਰਮਚਾਰੀ ਕੀਤੇ ਤਾਇਨਾਤ। ਡਰੋਨ ਅਤੇ 300 ਸੀਸੀਟੀਵੀ ਕੈਮਰੇ ਕਰਨਗੇ ਨਿਗਰਾਨੀ। ਪੰਜਾਬ ਸਰਕਾਰ ਵੱਲੋਂ ਹੁਣ ਤੱਕ ਵਿਧਵਾ ਅਤੇ ਦੂਜਿਆਂ ਤੇ ਨਿਰਭਰ ਔਰਤਾਂ ਨੂੰ 895 ਕਰੋੜ ਰੁਪਏ ਤੋਂ ਜ਼ਿਆਦਾ ਦੀ ਦਿੱਤੀ ਮਦਦ। ਸਮਾਜਿਕ ਨਿਆਂ ਅਤੇ ਘੱਟ ਗਿਣਤੀ ਮੰਤਰੀ ਡਾਕਟਰ ਬਲਜੀਤ ਕੌਰ ਨੇ ਦਿੱਤੀ ਜਾਣਕਾਰੀ। ਪੰਜਾਬ ਸਿੱਖਿਆ ਵਿਭਾਗ ਨੇ ਪੰਜਾਬੀ, ਹਿੰਦੀ ਅਤੇ ਅੰਗਰੇਜ਼ੀ ਦੀਆਂ ਪਾਠ ਪੁਸਤਕਾਂ ਦੇ ਵਿੱਚ ਇੱਕ ਪੰਨਾ ਪੰਜਾਬੀ ਗੁਰਮੁਖੀ ਵਰਣਮਾਲਾ ਦਾ ਸ਼ਾਮਲ ਕਰਨ ਦਾ ਕੀਤਾ ਫੈਸਲਾ। ਸਾਰੇ ਸਕੂਲਾਂ ਦੇ ਵਿੱਚ ਇਹ ਫੈਸਲਾ ਹੋਵੇਗਾ ਲਾਗੂ। ਕਿਸਾਨ ਮਜ਼ਦੂਰ ਮੋਰਚੇ ਵੱਲੋਂ 29 ਦਸੰਬਰ ਨੂੰ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਫੂਕੀਆਂ ਜਾਣਗੀਆਂ ਕੇਂਦਰ ਸਰਕਾਰ ਦੀਆਂ ਅਰਥੀਆਂ। ਕਿਸਾਨ ਮਜ਼ਦੂਰ ਮੋਰਚੇ ਦੇ ਆਗੂ ਸਰਵਣ ਸਿੰਘ ਪੰਧੇਰ ਨੇ ਦਿੱਤੀ ਜਾਣਕਾਰੀ।
ਕਿਸਾਨ ਮਜ਼ਦੂਰ ਮੋਰਚਾ ਭਾਰਤ ਚੈਪਟਰ ਪੰਜਾਬ ਆਪਣੀ ਜ਼ੂਮ ਮੀਟਿੰਗ ਕਰਕੇ ਫੈਸਲਾ ਕੀਤਾ ਵਾ ਕਿ ਜਿਹੜਾ ਮਨਰੇਗਾ ਬਾਰੇ ਕੇਂਦਰ ਦੀ ਮੋਦੀ ਸਰਕਾਰ ਨੇ ਕਾਨੂੰਨ ਬਣਾਤਾ ਵਾ, ਲਗਭਗ ਮਨਰੇਗਾ ਮਜ਼ਦੂਰਾਂ ਦਾ ਰੁਜ਼ਗਾਰ ਖੋਹਣ ਦਾ ਫੈਸਲਾ ਕਰ ਲਿਆ ਕੇਂਦਰ ਨੇ। ਤਾਂ ਹੀ ਇੱਕ ਤਾਂ ਉਹਦੀ ਫੰਡਿੰਗ 40% ਘਟਾ ਦਿੱਤੀ ਗਈ ਆ। ਇੱਕ ਜਿਹੜਾ ਵਾ ਪੰਚਾਇਤਾਂ ਡਿਸਾਈਡ ਕਰਦੀਆਂ ਸੀ ਕੰਮ ਜਾਂ ਸੂਬਿਆਂ ਦਾ ਜਿਹੜਾ ਆਪਣਾ ਸਰਕਾਰੀ ਅਦਾਰੇ ਸੀ, ਉਹਨਾਂ ਚੋਂ BDPO ਦੇ ਦਫ਼ਤਰ ਦਾ ਬਹੁਤ ਵੱਡਾ ਕੰਮ ਸੀਗਾ। ਪਰ ਕੇਂਦਰ ਹੁਣ ਕੰਮ ਕਿਹਨੂੰ ਦੇਣਾ, ਕਿਹਨੂੰ ਨਹੀਂ ਦੇਣਾ, ਇਹ ਸਾਰਾ ਫੈਸਲਾ ਆਪਣੇ ਹੱਥ 'ਚ ਲੈ ਰਿਹਾ ਹੈਗਾ। ਤੇ ਉਹਦੇ ਜਿਹੜੇ ਕੰਮ ਕਰਨ ਦੇ ਬਹੁਤ ਸਾਰੇ ਜਿਹੜੇ ਖੇਤਰ ਸੀਗੇ, ਉਹਨਾਂ 'ਚ ਵੀ ਕੱਟ ਮਾਰਿਆ ਜਾ ਰਿਹਾ। ਲਗਭਗ 11 ਤੋਂ 12 ਲੱਖ ਜੌਬ ਕਾਰਡ ਪੰਜਾਬ ਦੇ ਵਿੱਚ ਆ ਇਸ ਵੇਲੇ ਜਿਹੜੇ ਕੰਮ ਕਰਦਾ, ਔਰ ਤਕਰੀਬਨ 12 ਕਰੋੜ ਹਿੰਦੁਸਤਾਨ ਦੇ ਵਿੱਚ ਆ। ਇਹਨਾਂ ਨੂੰ ਬੇਰੁਜ਼ਗਾਰ ਕਰਕੇ ਜਿਹੜੀ ਕਾਰਪੋਰੇਟ ਘਰਾਣੇ ਉਹਨਾਂ ਨੂੰ ਸਸਤੀ ਲੇਬਰ ਦੇਣ ਦਾ ਕੇਂਦਰ ਦਾ ਫੈਸਲਾ ਹੈਗਾ। ਇਸ ਕਰਕੇ ਕਿਸਾਨ ਮਜ਼ਦੂਰ ਮੋਰਚਾ 29 ਦਸੰਬਰ ਨੂੰ ਪੂਰੇ ਪੰਜਾਬ ਦੇ ਅੰਦਰ ਜ਼ਿਲ੍ਹਾ ਹੈੱਡਕੁਆਟਰਾਂ ਤੇ ਮੋਦੀ ਸਰਕਾਰ ਦੀਆਂ ਅਰਥੀਆਂ ਫੂਕੂਗਾ ਔਰ ਮੰਗ ਕਰੂਗਾ ਵੀ ਮੋਦੀ ਸਰਕਾਰ ਪਹਿਲਾਂ ਜਿਸ ਤਰ੍ਹਾਂ ਨਰੇਗਾ ਚੱਲਦੀ ਸੀ ਉਸੇ ਤਰ੍ਹਾਂ ਚੱਲੇ, ਇਹਦੀ ਸਗੋਂ ਦਿਹਾੜੀ 200 ਦਿਨ ਤੇ 700 ਰੁਪਈਆ ਕੀਤੀ ਜਾਵੇ। ਔਰ ਜਿਹੜੇ ਮਜ਼ਦੂਰਾਂ ਦੇ ਖਿਲਾਫ ਕਿਰਤ ਕਾਨੂੰਨ ਲਿਆਂਦੇ ਗਏ, 4 ਕੋਡ ਜਿਹੜੇ ਲਾਗੂ ਕੀਤੇ ਗਏ ਆ, ਜਿਹੜਾ ਉਹਨਾਂ ਦੇ ਅਧਿਕਾਰਾਂ ਤੇ ਪੂਰੇ ਦੇਸ਼ ਭਰ ਦੇ ਵਿੱਚ ਡਾਕਾ ਮਾਰਿਆ ਕੀਤਾ, ਉਹਦਾ ਵੀ ਵਿਰੋਧ ਕਰਾਂਗੇ। ਧੰਨਵਾਦ।
ਚੰਡੀਗੜ੍ਹ ਵਿਖੇ ਆਮ ਆਦਮੀ ਪਾਰਟੀ ਦੇ ਦੋ ਕੌਂਸਲਰ ਹੋਏ ਭਾਜਪਾ ਦੇ ਵਿੱਚ ਸ਼ਾਮਲ। ਭਾਜਪਾ ਦੇ ਸੂਬਾ ਪ੍ਰਧਾਨ ਜਤਿੰਦਰਪਾਲ ਮਲਹੋਤਰਾ ਨੇ ਕਰਵਾਇਆ ਦੋਵੇਂ ਕੌਂਸਲਰਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ। ਜਲੰਧਰ ਦੇ ਸ਼ਾਹਕੋਟ ਦਾ ਰਹਿਣ ਵਾਲਾ ਇੱਕ ਨੌਜਵਾਨ ਟੱਪਿਆ ਸਰਹੱਦ, ਪਾਕਿਸਤਾਨੀ ਰੇਂਜਰਾਂ ਨੇ ਕੀਤਾ ਨੌਜਵਾਨ ਨੂੰ ਕਾਬੂ। ਇੱਕ ਮਹੀਨਾ ਪਹਿਲਾਂ ਨੌਜਵਾਨ ਹੋਇਆ ਸੀ ਲਾਪਤਾ। ਬਟਾਲਾ ਵਿਖੇ ਇੱਕ ਉਧਾਰ ਮੰਗਣ ਗਏ ਪਰਿਵਾਰ ਦੇ ਉੱਤੇ ਇੱਕ ਵਿਅਕਤੀ ਨੇ ਚਲਾਈ 315 ਬੋਰ ਦੀ ਬੰਦੂਕ ਦੇ ਨਾਲ ਗੋਲੀ। ਵਿਅਕਤੀ ਦੀ ਲੱਤ ਵਿੱਚ ਲੱਗੀ ਗੋਲੀ ਤੇ ਪੁਲਿਸ ਕਰ ਰਹੀ ਮਾਮਲੇ ਦੀ ਜਾਂਚ। ਤਰਨਤਾਰਨ ਦੇ ਰਸੂਲਪੁਰ ਨਹਿਰਾਂ ਦੇ ਬੱਸ ਅੱਡੇ ਦੇ ਉੱਤੇ ਖੜੀ ਇੱਕ ਨੌਜਵਾਨ ਲੜਕੀ ਨੂੰ ਦੋ ਨੌਜਵਾਨਾਂ ਨੇ ਮਾਰੀ ਸਿਰ ਦੇ ਵਿੱਚ ਗੋਲੀ ਤੇ ਇਸ ਤੋਂ ਬਾਅਦ ਲੜਕੀ ਦੀ ਹੋਈ ਮੌਤ। ਪੁਲਿਸ ਕਰ ਰਹੀ ਮੁਲਜ਼ਮਾਂ ਦੀ ਤਲਾਸ਼। ਮੌਸਮ ਵਿਭਾਗ ਵੱਲੋਂ ਪੰਜਾਬ ਦੇ ਵਿੱਚ ਅਗਲੇ 3 ਤੋਂ 5 ਦਿਨਾਂ ਦੇ ਲਈ ਜਾਰੀ ਕੀਤੀ ਸੰਘਣੀ ਧੁੰਦ ਪੈਣ ਦੀ ਚੇਤਾਵਨੀ ਜਾਰੀ ਤੇ ਬੀਤੇ 24 ਘੰਟਿਆਂ ਦੌਰਾਨ ਪੰਜਾਬ ਦੇ ਵਿੱਚ ਮੌਸਮ ਰਿਹਾ ਖੁਸ਼ਕ। ਤਾਂ ਇਸ ਪੰਜਾਬ ਦੇ ਕੁਝ ਵੱਡੀਆਂ ਖਬਰਾਂ, ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।